ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਕਾਰ ਦੇ ਵਿਕਾਸ ਦੇ ਕੰਮਾਂ ਵਿੱਚ ਤੇਜ਼ੀ ਆਈ ਹੈ। ਮੇਰੇ ਨਾਲ ਸਾਡੇ ਕੋਆਰਡੀਨੇਟਰ ਜਿਹੜੇ ਕੰਸਟੀਚੁਐਂਸੀ ਦੇ ਨੇ, ਮਿਸਟਰ ਦੀਪਾ, ਉਹ ਵੀ ਨਾਲ ਨੇ, ਸਰਪੰਚ ਸਰਮਨ ਸਿੰਘ ਜੀ ਗੁਰੂ, ਔਰ ਸਰਪੰਚ ਪਾਲਾ ਮੇਰਾ ਨਾਲ, ਔਰ ਮੋਚੇ ਸਰਵਿੰਗ ਡਿਪਾਰਟਮੈਂਟ ਦੇ BDO ਸਾਹਿਬ, ਪੰਚਾਇਤ ਅਫਸਰ ਸਾਹਿਬ ਔਰ ਸੈਕਟਰੀ ਸਾਹਿਬ ਔਰ ਜਿੰਨੇ ਹੋਰ ਅਫਸਰ ਨਰੇਗਾ ਵਾਲਾ ਵੱਡਾ ਇੰਚਾਰਜ ਮੇਰਾ ਆਇਆ। ਅੱਜ ਇਸ ਬਹੁਤ ਅੱਛੀ ਜਗ੍ਹਾ ਬਿਲਡਿੰਗ ਦੇਖ ਕੇ ਆਈ ਵੈਰੀ ਹੈਪੀ ਕਿ ਇਹ ਬਿਲਡਿੰਗ ਦੇ ਥੱਲੇ ਜੋ ਤਿਆਰੀ ਹੁਣ ਹੋ ਰਹੀ ਹੈ, 35 ਕਨਾਲ, 35 ਲੱਖ ਕਨਾਲ, 35 ਕਨਾਲ, 3 ਲੱਖ, 13 ਲੱਖ ਪਹਿਲਾਂ ਲੱਗ ਚੁੱਕਾ ਤੇ ਜਿਹੜੀ ਆ ਕੇ ਬਿਲਡਿੰਗ ਸਟਰਕਚਰ ਪੂਰਾ ਖੜਾ।
13 ਲੱਖ।
ਸਟਰਕਚਰ ਨੂੰ ਜਿਹੜਾ ਖੜਾ, ਉਸ ਨੂੰ ਪ੍ਰੋਪਰ ਤਰੀਕੇ ਨਾਲ ਵਰਕਿੰਗ ਸਥਿਤੀ 'ਚ ਲਿਆਉਣ ਵਾਸਤੇ 5 ਲੱਖ ਰੁਪਏ ਟਾਈਲ ਔਰ ਸਾਰੇ ਕੰਮ ਅੱਗੇ ਪੇਂਟ, ਜੋ ਇਲੈਕਟ੍ਰਿਸਿਟੀ ਦਾ ਸਾਰਾ ਸੈਟਅਪ ਕਰਨਾ ਜਾਂ ਦਰਵਾਜ਼ੇ ਟਾਕੀਆਂ ਸਾਰੇ, ਉਹ ਕੰਮ ਜਿਹੜੀ ਸ਼ੁਰੂਆਤ ਕੀਤੀ ਹੈ। ਔਰ ਮੈਂ ਸਰਕਾਰ ਦੇ ਸਰਪੰਚਸ ਔਰ ਜਿਹੜੇ ਮੇਰੇ ਦੋਸਤ ਨੇ, ਸੱਚਾ ਵੱਲੋਂ ਸਰਕਾਰ ਦਾ ਧੰਨਵਾਦੀ ਹਾਂ, ਸਰ ਭਗਵੰਤ ਸਿੰਘ ਮਾਨ ਦਾ, ਕਿ ਉਹਨਾਂ ਨੇ ਇਹ ਸਾਡਾ 27 'ਚ ਇਲੈਕਸ਼ਨ ਈਅਰ ਹੈ ਤੇ ਮੈਂ ਸਮਝਦਾ ਕਿ ਅਸੀਂ ਆਹ ਜਿਹੜਾ ਸਾਡਾ ਵਰਕਿੰਗ ਈਅਰ ਹੈ। ਮੈਂ ਤੁਹਾਨੂੰ ਦੱਸਿਆ ਕਿ ਜਿਹੜੇ ਕੋਆਰਡੀਨੇਟਰ ਮਿਸਟਰ ਦੀਪਾ ਹੈਗੇ, ਉਹਨਾਂ ਦੱਸਿਆ ਵੀ 70 ਸਕੂਲਾਂ ਦੇ ਦੋ ਡੇਲੀ ਜਿਹੜੇ ਉਹਨਾਂ ਨੂੰ ਫਾਈਨਾਂਸ ਕੀਤਾ ਜਾਊਗਾ। ਪਿੰਡਾਂ ਦੇ ਵਿੱਚ ਹਰ ਪਿੰਡ ਨੂੰ ਪੰਜ ਪੰਜ ਪਿੰਡਾਂ ਨੂੰ ਅਸੀਂ ਕਰਕੇ ਉਹਨਾਂ ਦੇ ਗਰਾਊਂਡਸ ਵਗੈਰਾ ਜਿਹੜੇ 91 ਪਿੰਡ ਹੈਗੇ ਨੇ ਸਾਰੇ ਹਲਕੇ ਦੇ ਵਿੱਚ, ਉਹਨਾਂ 91 ਨੂੰ ਹੀ ਗ੍ਰਾਂਟ ਦੇ ਕੇ ਉਹਨਾਂ ਦੀ ਪਲੇ ਗਰਾਊਂਡ ਜਿਹੜੀਆਂ ਉਹਨਾਂ ਨੂੰ ਬੱਚਿਆਂ ਦੇ ਖੇਡਣ ਵਾਸਤੇ। ਨਸ਼ੇ ਦੀ ਮੁਹਿੰਮ ਦੀ ਗੱਲ ਜਿਹੜੀ ਹੈ, ਇਹ ਸਾਰਾ ਜਿਹੜਾ ਕੰਮ ਹੋ ਰਿਹਾ ਕਿਸੇ ਨਾ ਕਿਸੇ ਤਰੀਕੇ ਨਾਲ ਨਸ਼ੇ ਦੀ ਘਾਟ ਵਾਸਤੇ। ਪਿੰਡਾਂ 'ਚ ਗਰਾਊਂਡ ਹੋਣਗੇ, ਬੱਚਿਆਂ ਦੀ ਖੇਡਣ ਦਾ ਹੋ ਜਾਏਗਾ, ਬੱਚਿਆਂ ਦਾ ਐਂਟਰਟੇਨਮੈਂਟ ਹੋਏਗਾ। ਮੈਂ ਇੱਕ ਗੱਲ ਦੱਸਾਂ, ਕਿਸੇ ਨੇ ਸਾਂਝੀ ਨਹੀਂ ਕੀਤੀ ਹੋਣੀ, ਮੈਂ ਕਰ ਦਿੰਦਾ ਸਾਰਿਆਂ ਸਾਹਮਣੇ। ਨੋ ਡਾਊਟ ਕਿ ਜਿਹੜੇ ਟੈਰਰਿਜ਼ਮ ਦਾ ਸਮਾਂ ਸੀਗਾ, ਉਦੋਂ ਬਹੁਤ ਸਾਰਾ ਖਤਰਨਾਕ ਸੀ। ਮੈਂ ਕੀ ਦੱਸ ਨਹੀਂ ਸਕਦਾ, I can't explain on this TV ਕਿ ਜੋ ਉਹ ਘਰਾਂ ਦੇ ਵਿੱਚ ਵੜ ਕੇ ਜੋ ਕੁਛ ਕਰਦੇ ਸੀ, ਜਿਹੜੇ ਮੇਰੀ ਉਮਰ ਦੇ ਨੇ ਉਹਨਾਂ ਨੂੰ ਸ਼ਾਇਦ ਯਾਦ ਹੋਵੇ, 84 ਵਿੱਚ ਘਰਾਂ ਦੇ ਵਿੱਚ ਬੇਟੀਆਂ ਦੀ ਮਾਰ ਸਾਡੀਆਂ ਬੱਚੀਆਂ ਦੀ।
ਤੇ ਮੈਨੂੰ ਯਾਦ ਹੈ ਕਿ ਜਿਹੜਾ ਅਨੰਦਪੁਰ ਦਾ ਇਲੈਕਸ਼ਨ ਹੋਇਆ ਦੈਟ ਅਕਾਲੀ ਵਿੱਚ ਬਾਈਕਾਟ ਕਰਦੇ ਸੀ। ਔਰ ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ, ਭਾਵੇਂ ਉਹਨਾਂ ਦੀ ਬਾਅਦ ਚ ਕੁਰਬਾਨੀ ਹੋ, ਲੇਕਿਨ ਇਹ ਜਿੰਦਾ ਰਹੇਗਾ ਬੇਅੰਤ ਸਿੰਘ ਦਾ ਨਾਮ। ਉਸ ਨੇ ਟੈਰਰਿਜ਼ਮ ਨੂੰ ਔਰ ਜੋ ਕੇਪੀਐਸ ਗਿੱਲ ਰਹੇ ਆ, ਉਹ ਭਾਵੇਂ ਜੋ ਵੀ ਹੋ। ਤੇ ਮੈਂ ਇਸ ਗੱਲ ਦੀ ਗਰੰਟੀ ਕਰਦਾ, ਸ਼ੋਰਟੀ ਦੇਣਾ, government will win, finish the ਨਸ਼ਾ, ਨਸ਼ੇ ਦੇ ਅਗੇਂਸਟ ਯੁੱਧ ਹੈ। ਔਰ ਮੈਂ ਸ਼ੋਰ ਕਰਦਾ ਕਿ ਅੱਗੇ ਬਾਅਦ ਸਰਦਾਰ ਭਗਵੰਤ ਸਿੰਘ ਮਾਨ ਇਹ ਮੁੱਖ ਮੰਤਰੀ ਬਣਨਗੇ, ਨੋ ਡਾਊਟ ਅਬਾਊਟ। ਇਹ ਇੱਕ ਕੰਧ ਤੇ ਲਿਖੀ ਹੋਈ, ਮੈਂ ਕਹਿ ਦਿੰਦਾ ਲਕੀਰ ਲਿਖੀ ਹੋਈ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਬਣਨਗੇ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੇਗੀ। ਇਹ ਸ਼ੁਭ ਆਸ਼ਾਵਾਂ ਕੇਜਰੀਵਾਲ ਸਾਹਿਬ ਜਿਹੜੇ ਆ, ਉਹ ਰਾਜਨੀਤੀ ਹਮੇਸ਼ਾ ਐਜ ਏ ਕੋਆਰਡੀਨੇਟਰ ਛਾਏ ਰਹਿਣਗੇ। ਮੈਂ ਆਸ ਕਰਦਾ ਹਾਂ ਕਿ ਪੰਜਾਬ ਸਰਕਾਰ ਆਉਣ ਵਾਲੇ ਸਮੇਂ 'ਚ ਜਿਹੜੀਆਂ ਸਹੂਲਤਾਂ ਤੁਹਾਨੂੰ ਦੇ ਰਹੇ ਨੇ, 52,000 ਨੌਕਰੀਆਂ, ਕਲੀਨਿੰਗ, ਹੈਲਥ ਅਤੇ ਐਜੂਕੇਸ਼ਨ 'ਚ ਜੋ ਐਮੀਨੈਂਟ ਸਕੂਲ ਵਗੈਰਾ ਡਿਵੈਲਪਮੈਂਟ ਕੀਤੀ ਹੈ, 800 ਤੋਂ ਵੱਧ ਸਕੂਲ, ਐਮੀਨੈਂਟ ਸਕੂਲ ਜਿਹੜੇ ਉਹਨਾਂ ਕਲੀਨਿੰਗਸ ਖੋਲ੍ਹੀਆਂ ਨੇ ਔਰ ਇੱਕ ਇੱਕ ਕਲੀਨਿਕ ਸਾਡੀ ਹਰ ਕੰਸਟੀਚੁਐਂਸੀ ਦੇ ਵਿੱਚ ਆ ਰਹੀ ਹੈ। ਤੋ ਮੈਂ ਧੰਨਵਾਦੀ ਹਾਂ, 117 ਕਲੀਨਿਕ ਜਿਹੜੀਆਂ ਹੋਰ ਆਉਣਗੀਆਂ। ਸਰਕਾਰ ਦੀ ਕਾਰਗੁਜ਼ਾਰੀ ਤੋਂ ਸਾਰੇ ਖੁਸ਼ ਨੇ। ਆਉਣ ਵਾਲੇ ਸਮੇਂ ਦੇ ਵਿੱਚ ਦੇਖੋ ਵਿਕਾਸ ਦਾ ਇੱਕ ਬਹੁਤ ਹਨੇਰੀ ਜਿਹੜੀ ਚੱਲੇਗੀ। ਧੰਨਵਾਦ।
ਧੰਨਵਾਦ।
ਚਲੋ।
ਸਰਪੰਚ ਸਾਹਿਬ, ਪਿੰਡ ਨਾਨਕ ਨਗਰੀ ਵਿਖੇ ਅੱਜ ਸਰਦਾਰ ਮਾਨ ਪੁੱਜੇ ਹੈਗੇ ਔਰ ਜਿਹੜਾ ਹੈਗਾ ਧਰਮਸ਼ਾਲਾ ਦਾ ਉਦਘਾਟਨ ਕੀਤਾ ਹੈਗਾ ਔਰ ਗ੍ਰਾਂਟ ਦੀ, ਵੱਡੀ ਗ੍ਰਾਂਟ ਦਾ ਐਲਾਨ ਕੀਤਾ ਹੈਗਾ, ਥੋੜ੍ਹੀ ਜਾਣਕਾਰੀ ਦਿਓਗੇ?
ਉਹ ਕਾਫੀ ਚਿਰ ਦੀ ਬਣ ਰਹੀ ਹੈ ਜੀ, ਇਹ ਵੀ 20-25 ਲੱਖ ਰੁਪਈਆ ਪਹਿਲਾਂ ਵੀ ਲੱਗਾ ਹੈ ਗ੍ਰਾਂਟ ਤੋਂ।
ਜੀ।
ਅੱਜ ਮਾਨ ਸਾਹਿਬ ਦਾ ਮੈਨੂੰ ਫੋਨ ਆਇਆ, ਰਾਤੀ ਆਏ ਸੀ ਵੀ ਅਸੀਂ ਆਉਣਾ। ਤੇ ਨਾਨਕ ਨਗਰੀ ਸਾਡੇ ਪਿੰਡ ਵਿੱਚੋਂ ਨਿਕਲੀ, ਉਹ ਜਿਹੜਾ ਸਰਪੰਚ ਰਾਮ ਲਵਾਇਆ ਕਾਲਾ, ਬੇਟਾ ਹੀ ਸਮਝੋ ਤੁਸੀਂ।
ਜੀ।
ਭਤੀਜਾ ਹੀ। ਤੇ ਫਿਰ ਉਹ ਸਾਨੂੰ ਨਾਲ ਹੀ ਰੱਖਦਾ ਸੀ, ਇਸ ਕਰਕੇ ਮਾਨ ਸਾਹਿਬ ਪਹਿਲਾਂ ਮੇਰੇ ਦਫ਼ਤਰ ਆਏ, ਫਿਰ ਉੱਥੇ ਗਏ ਤੇ ਉਹ ਕਰਕੇ ਗਏ ਦੁਕਾਨ।
ਸੋ ਕਿਸ ਤਰ੍ਹਾਂ ਉਦਘਾਟਨ ਤੋਂ ਬਾਅਦ ਕਿਸ ਤਰ੍ਹਾਂ ਦੇ ਐਲਾਨ ਕੀਤੇ ਗਏ ਪਿੰਡ ਦੇ ਵਿਕਾਸ ਕਾਰਜਾਂ ਲਈ?
ਪਲਾਨ ਉਹਨੇ ਕੀਤੇ ਕਾਫੀ, ਸਪੈਸ਼ਲੀ ਤਾਂ ਉਹਨੇ ਨਸ਼ਿਆਂ ਬਾਰੇ ਬੋਲੇ, ਜੋ ਅੱਜ ਕੱਲ੍ਹ ਚੱਲ ਰਿਹਾ ਸਿਸਟਮ।
ਜੀ।
ਨਸ਼ਾ ਖਤਮ ਕਰਨਾ ਤੇ ਹੋਊਗਾ।
ਜੀ।
ਬਾਕੀ ਹੌਲੀ ਹੌਲੀ ਗ੍ਰਾਂਟਸ ਆਈ ਜਾਂਦੀਆਂ, ਮੈਂ ਡੀਲਰ ਤਾਂ ਰਹਿੰਦਾ ਸਰਕਾਰ ਦਾ, ਆਉਣੇ ਹੀ ਪੈਸੇ।
ਸੋ ਤੁਸੀਂ ਵੀ ਅੱਜ ਮੌਕੇ 'ਤੇ ਮੌਜੂਦ ਸੀਗੇ, ਤੁਸੀਂ ਇਲਾਕੇ ਦੇ ਮੋਹਤਬਰ ਹੋ, ਕੁਛ ਜਾਣਕਾਰੀ ਮਿਲ ਸਕਦੀ ਹੈ ਕਿ ਇਹ ਜਿਹੜਾ ਪ੍ਰੋਜੈਕਟ ਅੱਜ ਸ਼ੁਰੂ ਕੀਤਾ ਹੈਗਾ, ਇਹਨੂੰ ਕਿੰਨੇ ਕੁ ਸਮੇਂ ਵਿੱਚ ਕੰਪਲੀਟ ਹੋ ਜਾਏਗਾ ਧਰਮਸ਼ਾਲਾ ਦਾ?
3-4 ਮਹੀਨੇ ਹੋਰ ਲੱਗਣਗੇ ਇਹਨੂੰ।
ਜੀ।
ਰੀਅਲੀ 90% ਬਣ ਚੁੱਕਾ, 10 ਕੁ ਪਰਸੈਂਟ ਦੀ ਰਹਿੰਦੀ ਆ।
ਸੋ ਨਾਲ ਨਾਲ ਜਿਹੜਾ ਚਹੇੜੂ ਪਿੰਡ ਦੋ ਭਾਗਾਂ 'ਚ ਵੰਡਿਆ ਹੋਇਆ, ਨਾਨਕ ਨਗਰੀ ਔਰ ਚਹੇੜੂ। ਜੇਕਰ ਚਹੇੜੂ ਪਿੰਡ ਦੀ ਗੱਲ ਕਰੀਏ ਤਾਂ ਤੁਸੀਂ ਪਿੰਡ ਦੇ ਦੂਜੀ ਵਾਰ ਸਰਪੰਚ ਚੁਣੇ ਗਏ ਹੋ। ਇਸ ਪਿੰਡ ਵਿੱਚ ਵਿਕਾਸ ਕਾਰਜਾਂ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਦੇ ਆਰੰਭੇ ਗਏ ਹੈਗੇ ਵਿਕਾਸ ਕਾਰਜ?
ਚਹੇੜੂ ਪਿੰਡ ਦੇ ਵਿਕਾਸ ਕਾਰਜਾਂ ਦੀ ਤਾਂ ਗੱਲ ਨਾ ਹੀ ਪੁੱਛੋ ਤੁਸੀਂ, 92 ਪਿੰਡ ਆ ਫਗਵਾੜੇ 'ਚ।
ਜੀ।
ਸਭ ਤੋਂ ਪਹਿਲਾਂ ਨੰਬਰ ਚਹੇੜੂ ਦਾ ਆਉਣਾ। ਇਹ ਤਾਂ ਸੜਕਾਂ ਸੁੜਕਾਂ ਸ਼ੁਰੂ ਕਰ ਦਿੱਤੀਆਂ। ਬਾਕੀ ਮੈਂ ਐਮਪੀ ਸਾਹਿਬ ਸਾਡੇ ਚੱਬੇਵਾਲ ਸਾਹਿਬ ਕੋਲ ਗਿਆ ਸੀ 2 ਦਿਨ ਪਹਿਲਾਂ।
ਜੀ।
25-30 ਲੱਖ ਦੀ ਗ੍ਰਾਂਟ ਉਹ ਮੈਨੂੰ ਮੰਨ ਗਏ, ਆਉਣਗੇ ਪਰ ਕੱਲ੍ਹ ਪਰਸੋਂ ਨੂੰ 50 400 ਤੋਂ ਬਾਅਦ ਨੂੰ ਮੇਰੇ ਕੋਲ ਆ ਜਾਣਾ, ਕਰਾਂਗੇ ਤੇ ਕੋਈ ਪ੍ਰੋਬਲਮ ਨਹੀਂ। ਚਹੇੜੂ ਪਿੰਡ ਤਾਂ ਬਣਾਵਾਂਗੇ, ਉਹ ਮੈਂ ਨੰਬਰ 1 ਬਣਾਉਣ ਨੂੰ ਕਿਹਾ ਆ, 92 ਪਿੰਡਾਂ 'ਚ ਨੰਬਰ 1 ਹੀ ਬਣਾਵਾਂਗੇ।
ਜੀ। ਸੋ ਸਰਪੰਚ ਸਾਹਿਬ, ਸਰਪੰਚ ਜਿੱਤ ਰਹੇ ਤੁਸੀਂ, ਪਿੰਡ ਦੀ ਜਿਹੜੀ ਮੁੱਖ ਸੜਕ ਹੈਗੀ ਮੁੱਖ ਮਾਰਗ ਵਾਲੀ, ਉਸ ਨੂੰ ਕੰਪਲੀਟ ਕੀਤਾ ਹੈਗਾ, ਟਾਈਲਾਂ ਦਾ, ਸੀਵਰੇਜ ਦਾ ਕੰਮ ਕਰਵਾਇਆ ਔਰ ਸਾਡੀ ਟੀਮ ਫਿਊਚਰ ਵਿੱਚ ਵੀ, ਭਵਿੱਖ ਵਿੱਚ ਵੀ ਇਹੀ ਉਮੀਦ ਕਰਦੀ ਹੈ ਕਿ ਤੁਸੀਂ ਇਸੇ ਤਰ੍ਹਾਂ ਹੀ ਚਹੇੜੂ ਦੇ ਵਿਕਾਸ ਕਾਰਜਾਂ ਵਿੱਚ ਜੁਟੇ ਰਹੋਗੇ। ਗੱਲਬਾਤ ਕਰਨ ਲਈ ਧੰਨਵਾਦ।
Thank you.